ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ jafarnama ਤੋਂ ਵੀ ਤਗੜਾ ਇੱਕ ਖੱਤ ਲਿਖਿਆ ਸੀ? ਇਸ ਖੱਤ ਨੂੰ ਪੜ੍ਹਦਿਆਂ ਹੀ ਔਰੰਗਜ਼ੇਬ ਨੂੰ ਆਪਣੀ ਮੌਤ ਸਾਫ਼ ਦਿਖਣ ਲੱਗੀ। ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ ਕਿ ਕੀ ਕੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਵਰਤੇ ਸਨ। ਭਾਈ ਵੀਰ ਸਿੰਘ ਜੀ ਨੇ ਅੱਜ ਤੋਂ ਸੌ ਸਾਲ ਪਹਿਲਾਂ ਇੱਕ ਕਿਤਾਬ ਲਿਖੀ ਸੀ, ਸ਼੍ਰੀ ਕਲਗੀਧਰ ਚਮਤਕਾਰ। ਇਸ ਕਿਤਾਬ ਵਿੱਚ ਭਾਈ ਵੀਰ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਉਸ ਚਿੱਠੀ ਬਾਰੇ ਲਿਖਿਆ ਜੋ ਗੁਰੂ ਸਾਹਿਬ ਨੇ jafarnama ਤੋਂ ਪਹਿਲਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਲਿਖੀ ਸੀ, ਜਿਸ ਦਾ ਨਾਮ ਸੀ JANGNAMA. ਭਾਈ ਵੀਰ ਸਿੰਘ ਨੇ ਉਸ ਖੱਤ JANGNAMA ਵਿੱਚ ਜੋ ਵੀ ਸ਼ਬਦ ਸਨ ਉਸ ਨੂੰ ਬਹੁਤ ਹੀ ਵਧੀਆ ਢੰਗ ਨਾਲ ਪੇਸ਼ ਕੀਤਾ ਹੈ, ਜੋ ਤੁਸੀਂ ਅੱਜ ਇਸ ਵੀਡੀਓ ਵਿੱਚ ਜਾਣੋਗੇ। ਇਸ ਤੋਂ ਪਹਿਲਾਂ ਅਸੀਂ ਇਹ ਜਾਣਦੇ ਹਾਂ ਕਿ ਕਿਉਂ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ JANGNAMA, ਤੇ JANGNAMA ਖੱਤ ਲਿਖਣ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਹਾਲਾਤ ਸਨ। ਜਦ ਪਹਾੜੀ ਰਾਜੇ ਅਤੇ ਮੁਗਲਾਂ ਦੀਆਂ ਝੂਠੀਆਂ ਸੋਹਾਂ ਕਾਰਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਜਬੂਰੀ ਨਾਲ ਕਿਲ੍ਹਾ ਛੱਡਣਾ ਪਿਆ ਤੇ ਜੰਗ ਲੜਦੇ ਲੜਦੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਤੱਕ ਪਹੁੰਚੇ। ਉੱਥੇ ਵੀ ਉਹਨਾਂ ਨੇ ਬਹੁਤ ਹੀ ਮੁਸ਼ਕਲਾਂ ਸਹਿਣ ਕੀਤੀਆਂ। ਚਮਕੌਰ ਦੀ ਗੜ੍ਹੀ ਵਿੱਚ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਵੀ ਸ਼ਹੀਦੀ ਪਾ ਜਾਂਦੇ ਹਨ ਤੇ ਖਾਲਸੇ ਦੀ ਪੁਕਾਰ ਉੱਤੇ ਗੁਰੂ ਜੀ ਚਮਕੌਰ ਦੀ ਗੜ੍ਹੀ ਵੀ ਛੱਡ ਦਿੰਦੇ ਨੇ। ਚਮਕੌਰ ਦੀ ਗੜ੍ਹੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਹੁੰਚਦੇ ਹਨ ਮਾਛੀਵਾੜੇ ਦੇ ਜੰਗਲਾਂ ਵਿੱਚ। ਇਸ ਸਮੇਂ ਗੁਰੂ ਜੀ ਨੇ ਆਪਣਾ ਬਹੁਤ ਕੁਝ ਖੋਇਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸੁਰੱਖਿਅਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਫਿਰ ਉਹਨਾਂ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆਪਣੀ ਅੱਖਾਂ ਨਾਲ ਦੇਖੀ ਤੇ ਲਗਭਗ ਸਾਰਾ ਹੀ ਖਾਲਸਾ ਉਹਨਾਂ ਦਾ ਸ਼ਹੀਦੀ ਦਾ ਜਾਮ ਪੀ ਚੁੱਕਿਆ ਸੀ, ਕਿਉਂਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੋਲ ਦਸ ਹਜ਼ਾਰ ਸਿੱਖ ਸੈਨਾ ਸੀ, ਪਰ ਇਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਇਕੱਲੇ ਰਹਿ ਜਾਂਦੇ ਨੇ। ਨਾ ਤਾਂ ਇਸ ਸਮੇਂ ਗੁਰੂ ਪਿਤਾ ਨੂੰ ਆਪਣੀ ਮਾਤਾ ਜੀ ਦੀ ਕੋਈ ਖਬਰ ਸੀ ਤੇ ਨਾ ਹੀ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੋਈ ਖਬਰ ਸੀ। ਗੁਰੂ ਸਾਹਿਬ ਪਿਛਲੇ ਪੰਜਾਹ ਘੰਟਿਆਂ ਤੋਂ ਜੰਗ ਲੜਦੇ ਆ ਰਹੇ ਸੀ। ਉਹਨਾਂ ਨੇ ਪਿਛਲੀਆਂ ਤਿੰਨ ਰਾਤਾਂ ਤੇ ਤਿੰਨ ਦਿਨ ਆਰਾਮ ਨਹੀਂ ਸੀ ਕੀਤਾ। ਕਈ ਜ਼ਖਮਾਂ ਨਾਲ ਭਰੇ ਉਹਨਾਂ ਦੇ ਪੈਰ ਅਤੇ ਉਹਨਾਂ ਦਾ ਸਰੀਰ, ਉੱਤੋਂ ਉਹਨਾਂ ਦਾ ਚੋਲਾ ਵੀ ਖੂਨ ਨਾਲ ਰੰਗਿਆ ਹੋਇਆ ਸੀ। ਤਾਂ ਉਹਨਾਂ ਨੇ ਮਾਛੀਵਾੜੇ ਦੇ ਜੰਗਲ ਵਿੱਚ ਇੱਕ ਜੰਡ ਦੇ ਰੁੱਖ ਹੇਠਾਂ ਆਪਣੀ ਤਲਵਾਰ ਨੂੰ ਕੋਲ ਰੱਖ ਕੇ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕੀਤਾ। ਪਿੱਛਾ ਕਰਦੇ ਹੋਏ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਵੀ ਮਾਛੀਵਾੜੇ ਦੇ ਜੰਗਲਾਂ ਵਿੱਚ ਐਂਟਰ ਹੋ ਜਾਂਦੇ ਨੇ। ਇਸ ਸਮੇਂ ਮਾਛੀਵਾੜੇ ਦੇ ਜੰਗਲ ਦਾ ਪੱਤਾ ਪੱਤਾ ਰੋ ਰਿਹਾ ਸੀ। ਜਦ ਉਹ ਤਿੰਨ ਸਿੰਘ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਦੇ ਹਨ ਤੇ ਉਹ ਵੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦੇ ਨੇ ਤੇ ਉਹ ਗੁਰੂ ਪਿਤਾ ਦੇ ਪੈਰ ਘੁੱਟਦੇ ਹਨ ਅਤੇ ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੇ ਨੇ। ਗੁਲਾਬਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਹੀ ਵੱਡਾ ਸਿੱਖ ਸੀ, ਜਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬਾਦਸ਼ਾਹਾਂ ਦੇ ਬਾਦਸ਼ਾਹ ਇਸ ਜੰਗਲ ਵਿੱਚ ਰੁਕੇ ਹੋਏ ਨੇ ਤਾਂ ਉਹ ਬੇਨਤੀ ਕਰਕੇ ਆਪਣੇ ਘਰ ਵਿੱਚ ਉਹਨਾਂ ਨੂੰ ਲੈ ਜਾਂਦੇ ਨੇ। ਪਰ ਇਸ ਗੱਲ ਦੇ ਜ਼ਿਆਦਾ ਫੈਲਣ ਕਾਰਨ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਸਿੱਧਾ ਜਾਂਦੇ ਨੇ ਗਣੀ ਖਾਂ ਤੇ ਨਵੀਂ ਖਾਂ ਦੇ ਘਰ। ਇਹ ਦੋਵੇਂ ਸਿੱਖ ਗੁਰੂ ਜੀ ਨੂੰ ਘੋੜੇ ਵੇਚਿਆ ਕਰਦੇ ਸੀ। ਇੱਥੇ ਹੀ ਹੁਣ ਗੁਰੂ ਗੋਬਿੰਦ ਸਿੰਘ ਜੀ ਉਹ ਲਲਕਾਰ ਭਰਿਆ ਖੱਤ ਲਿਖਦੇ ਹਨ। ਇਸ ਖੱਤ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਸਿੱਧਾ ਧਮਕਾਇਆ ਸੀਗਾ। ਇਸ ਵਿੱਚ ਕੀ ਲਿਖਦੇ ਹਨ ਗੁਰੂ ਗੋਬਿੰਦ ਸਿੰਘ ਜੀ, ਚਲੋ ਜਾਣਦੇ ਹਾਂ।
ਬਨਾਮੇ ਖੁਦਾਵੰਦ ਏ ਤੇਗੋ ਏ ਤਬਰ, ਖੁਦਾਵੰਦ ਏ ਤੀਰੋ ਸਨਾਨੋ ਸਿਪਰ, ਖੁਦਾਵੰਦ ਏ ਮਰਦਾਨ ਏ ਜੰਗੋ ਆਜ਼ਮਾ, ਖੁਦਾਵੰਦ ਏ ਅਸਪਾਨ ਏ ਪਾਦਰ ਹਵਾ। ਇਹ ਖਤ ਮੈਂ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸਮਝ ਕੇ ਲਿਖ ਰਿਹਾ ਹਾਂ, ਜਿਸ ਅੱਗੇ ਵੱਡੀਆਂ ਵੱਡੀਆਂ ਫੌਜਾਂ, ਵੱਡੇ ਲਸ਼ਕਰ ਅਤੇ ਵੱਡੇ ਹਥਿਆਰ ਤੇ ਧਨ ਦੌਲਤ ਸਭ ਫੇਲ ਹਨ। ਇਸੇ ਸ਼ਬਦਾਂ ਨੇ ਔਰੰਗਜ਼ੇਬ ਦਾ ਹੰਕਾਰ ਚੂਰੋ ਚੂਰ ਕੀਤਾ ਸੀ। ਅੱਗੇ ਲਿਖਦੇ ਹਨ ਕਿ ਹਮਾ ਕੋ ਤੁਰਾ ਪਾਦਸ਼ਾਹੀ ਬਿਦਾਰ, ਬਾਮਾ ਦੌਲਤੇ ਦੀ ਪਨਾਹੀ ਬਿਦਾਰ। ਜਿਸ ਪਰਮਾਤਮਾ ਨੇ ਤੈਨੂੰ ਬਾਦਸ਼ਾਹੀ ਬਖਸ਼ੀ ਹੈ, ਉਸੇ ਹੀ ਪਰਮਾਤਮਾ ਨੇ ਮੈਨੂੰ ਭੇਜਿਆ ਹੈ ਧਰਮ ਦੀ ਰੱਖਿਆ ਕਰਨ ਲਈ। ਫਿਰ ਔਰੰਗਜ਼ੇਬ ਨੂੰ ਸਿੱਧਾ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਕੇ ਤੁਰਾ ਤੁਰਕ ਤਾਜ਼ੀ ਬਾ ਮਕਰੋ ਰਿਆ, ਮਰਾ ਚਾਰ ਸਾਜ਼ੀ ਬਾ ਸਿਦਕੋ ਸਫਾ। ਕਿ ਔਰੰਗਜ਼ੇਬ, ਤੂੰ ਜੋ ਵੀ ਕਰ ਰਿਹਾ ਹੈ, ਤੇਰਾ ਜੋ ਘਰ ਹੈ ਉਹ ਝੂਠ ਤੇ ਫਰੇਬੀ ਤੇ ਧੋਖੇਬਾਜ਼ੀ ਉੱਤੇ ਟਿਕਿਆ ਹੋਇਆ ਹੈ ਤੇ ਮੇਰੀ ਸੋਚ ਸਿਰਫ ਸੱਚ ਅਤੇ ਸਿਦਕ ਉੱਤੇ ਟਿਕੀ ਹੋਈ ਏ। ਅੱਗੇ ਕੀ ਲਿਖਦੇ ਹਨ ਗੁਰੂ ਜੀ? ਨਾਜ਼ੇਬਦ ਤੁਰਾ ਨਾਮੇ ਔਰੰਗਜ਼ੇਬ, ਕਿ ਔਰੰਗਜ਼ੇਬਾ ਨਿਆਇਦ ਫਰੇਬ। ਗੁਰੂ ਜੀ ਕਹਿੰਦੇ ਹਨ ਕਿ ਔਰੰਗਜ਼ੇਬ ਦਾ ਮਤਲਬ ਹੈ ਤਖਤਾਂ ਦੀ ਸ਼ਾਨ ਵਧਾਉਣ ਵਾਲਾ, ਪਰ ਤੇਰੇ ਵਰਗਾ ਫਰੇਬੀ ਤੇ ਧੋਖੇਬਾਜ਼ ਬੰਦਾ ਕਦੀ ਵੀ ਤਖਤਾਂ ਦੀ ਸ਼ਾਨ ਨਹੀਂ ਵਧਾ ਸਕਦਾ। ਨਾ ਤਸ਼ਬੀਹਤ ਅਜ ਸੁਜੋ ਰਿਸ਼ਤਹ ਬੇਸ, ਕਜ਼ਾ ਦਾਨਾ ਸਾਜੀ ਵਜਾ ਦਾਸ ਇਹ ਖੇਸ। guru Gobind singh ji ਕਹਿੰਦੇ ਹਨ ਕਿ ਔਰੰਗਜ਼ੇਬ, ਤੂੰ ਜੋ ਕੋਲ ਆਪਣੇ ਮਾਲਾ ਰੱਖੀ ਹੋਈ ਹੈ ਉਹ ਇੱਕ ਦਿਖਾਵਾ ਹੈ, ਤੂੰ ਆਪਣਾ ਅਸਲੀ ਰੂਪ ਇਸ ਨਾਲ ਢੱਕਦਾ ਹੈ ਤੇ ਉਹ ਮਾਲਾ ਇੱਕ ਧਰਮ ਦੀ ਨਿਸ਼ਾਨੀ ਹੈ ਤੇ ਤੂੰ ਧਰਮ ਦੀ ਆੜ ਵਿੱਚ ਲੋਕਾਂ ਨੂੰ ਠੱਗਦਾ ਹੈ। ਅੱਗੇ ਲਿਖਦੇ ਹਨ ਗੁਰੂ ਸਾਹਿਬ, ਵਜ਼ਾ ਖਾਣਾ ਏ ਖਾਮ ਕਰਦੀ ਬਿਨਾ, ਬਰਾਏ ਦਰੇ ਦੌਲਤੇ ਖੇਸਰਾ। ਕਿ ਤੂੰ ਆਪਣੇ ਪਿਤਾ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਏ ਤੇ ਆਪਣੇ ਭਰਾ ਨੂੰ ਮਾਰ ਦਿੱਤਾ ਏ ਸਿਰਫ ਬਾਦਸ਼ਾਹੀ ਤੇ ਦੌਲਤ ਨੂੰ ਲੈਣ ਖਾਤਰ। ਇਸ ਤੋਂ ਬਾਅਦ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਾਰੇ ਰੂਬਰੂ ਕਰਾਉਂਦੇ ਨੇ। ਮਨ ਨੂੰ ਬੇਫਜ਼ਾਲੇ ਪੁਰਸ਼ੀ ਅਕਾਲ, ਕੁਣ ਮਾ ਬਿਆਹਣ ਚੁਣਾ ਬਰਸ਼ੁਗਾਲ। ਕਿ ਮੈਂ ਉਸ ਪ੍ਰਮਾਤਮਾ ਦੇ ਹੁਕਮ ਨਾਲ ਇੱਕ ਫੁਲਾਦੀ ਪਾਣੀ ਤਿਆਰ ਕੀਤਾ ਹੈ, ਜਾਣੀ ਕਿ ਖੰਡੇ ਬਾਟੇ ਦੀ ਪੋਹਲ ਤਿਆਰ ਕੀਤੀ ਹੈ, ਜਿਸ ਨੂੰ ਛਕ ਕੇ ਮੇਰਾ ਖਾਲਸਾ ਲੱਖਾਂ ਦੀ ਫੌਜ ਦਾ ਟਾਕਰਾ ਕਰਦਾ ਏ। ਜ਼ੇ ਕੋਹੇ ਦਕਣ ਤਿਸਨਾ ਕਾਮ ਆਮਦੀ, ਜ਼ਿੰਮੇਵਾਰ ਹਮ ਤਲਖ ਜਾਮ ਆਮਦੀ, ਬਰੀ ਸੂਚੂ ਅਕਨੂ ਨਿਗਾਹਤ ਰਵਦ, ਕਿ ਆ ਤਲਖਿਓ ਤਿਸ਼ਨਗੀਨਤ ਰਵਦ। ਕਿ ਤੂੰ ਦੱਖਣ ਵਿੱਚੋਂ ਰਾਜਪੂਤਾਨੇ ਨੂੰ ਹਾਰ ਆਇਆ ਹੈ ਤੇ ਹੁਣ ਤੇਰੀ ਨਿਗਾਹ ਹੈ ਪੰਜਾਬ ਵੱਲ, ਕਿ ਤੈਨੂੰ ਲੱਗਦਾ ਹੈ ਕਿ ਤੂੰ ਇੱਥੇ ਜਿੱਤ ਕੇ ਉਹਨਾਂ ਹਾਰਾਂ ਨੂੰ ਜਿੱਤ ਵਿੱਚ ਬਦਲ ਸਕਦਾ ਹੈ, ਤਾਂ ਇਹ ਤੇਰਾ ਵਹਿਮ ਹੈ। ਅੱਗੇ ਗੁਰੂ ਜੀ ਔਰੰਗਜ਼ੇਬ ਨੂੰ ਸਿੱਧੀ ਲਲਕਾਰ ਕਹਿੰਦੇ ਹਨ ਕਿ ਚੁਣਾ ਆਤਸ਼ ਜ਼ੇਰੇ ਨਾਇਆਲਤ ਨਹਿਮ, ਜੇ ਪੰਜਾਬ ਆਬਤ ਨਾ ਖੁਰਦਨ ਦੇਹਮ। ਕਿ ਜੇ ਔਰੰਗਜ਼ੇਬ ਤੂੰ ਪੰਜਾਬ ਵਿੱਚ ਆਪਣਾ ਪੈਰ ਵੀ ਧਰ ਲਿਆ ਤਾਂ ਮੈਂ ਤੇਰੇ ਪੈਰਾਂ ਹੇਠ ਐਸੀ ਅੱਗ ਬਾਲਾਂਗਾ ਕਿ ਤੇਰੀ ਬਾਦਸ਼ਾਹੀ ਵੀ ਜਲ ਕੇ ਰਾਖ ਹੋ ਜਾਵੇਗੀ। ਇਹ ਲਲਕਾਰ ਗੁਰੂ ਗੋਬਿੰਦ ਸਿੰਘ ਜੀ ਉਸ ਹਾਲਤ ਵਿੱਚ ਦੇ ਰਹੇ ਸੀ ਜਦ ਉਹਨਾਂ ਦੀ ਕਈ ਹਜ਼ਾਰਾਂ ਦੀ ਫੌਜ ਸ਼ਹੀਦੀ ਪਾ ਗਈ ਸੀ, ਤੇ ਫਿਰ ਵੀ ਜ਼ਖਮੀ ਹਾਲਤ ਵਿੱਚ ਗੁਰੂ ਜੀ ਇਸ ਲਲਕਾਰ ਨੂੰ ਦਿੱਲੀ ਦੇ ਦਰਬਾਰ ਤੱਕ ਪਹੁੰਚਾਉਂਦੇ ਨੇ ਤੇ ਉਹਨਾਂ ਦੀਆਂ ਨੀਹਾਂ ਹੀ ਹਿਲਾ ਦਿੰਦੇ ਨੇ। ਅੱਗੇ ਗੁਰੂ ਸਾਹਿਬ ਲਿਖਦੇ ਹਨ ਕਿ ਚਹਿ ਸ਼ੁੱਧਗਰ ਸ਼ਿਗਲੇ ਬੇਮਕਰੋ ਰਿਆ, ਹਮੀ ਕੁਸ਼ਤ ਦੋ ਬੱਚਾ ਏ ਸ਼ੇਰ ਰਾ, ਚੂੰ ਸ਼ੇਰੇ ਜੀਆਂ ਜਿੰਦਾ ਮਾਨਿੰਦ ਹਮੇ, ਜ਼ੇ ਤੋ ਇੰਤਦਾਮੇ ਸਟਾਨਦ ਹਮੇ। ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਇਹ ਕਹਿੰਦੇ ਹਨ ਕਿ ਫਿਰ ਕੀ ਹੋਇਆ ਗਿੱਦੜਾ, ਜੇ ਤੂੰ ਸ਼ੇਰ ਦੇ ਪੁੱਤਰ ਧੋਖੇ ਨਾਲ ਸ਼ਹੀਦ ਵੀ ਕਰ ਦਿੱਤੇ ਤਾਂ ਮੇਰਾ ਜੇ ਬੱਬਰ ਸ਼ੇਰ ਖਾਲਸਾ ਜਿਉਂਦਾ ਹੈ ਜੋ ਤੇਰੀਆਂ ਨੀਹਾਂ ਹੀ ਪੱਟ ਕੇ ਰੱਖ ਦੇਵੇਗਾ। ਫਿਰ ਕਿਵੇਂ ਉਸ ਗਿੱਦੜ ਨੂੰ ਗੁਰੂ ਜੀ ਨੇ ਉਹ ਸਹੁੰ ਯਾਦ ਕਰਾਈ ਜੋ ਕਿਲ੍ਹੇ ਅੰਦਰ ਤਾਂ ਖਾਧੀ ਗਈ ਸੀ ਪਰ ਬਾਹਰ ਤੋੜ ਦਿੱਤੀ ਗਈ, ਜਿਸ ਵਿੱਚ ਉਸਨੇ ਸਹੁੰ ਖਾ ਕੇ ਕਿਹਾ ਸੀ ਕਿ ਜੇ ਤੁਸੀਂ ਇਹ ਕਿਲ੍ਹਾ ਖਾਲੀ ਕਰ ਦਿੰਦੇ ਹੋ ਤਾਂ ਤੁਹਾਡੀ ਹਵਾ ਵੱਲ ਵੀ ਕੋਈ ਨਹੀਂ ਝਾਕੇਗਾ। ਨਾ ਦੀਗਰ ਗਰਾਇਮ ਬਨਾਮੇ ਖੁਦਾਤ, ਕੇ ਦੀਦਮ ਖੁਦਾਓ ਕਲਾਮੇ ਖੁਦਾਤ, ਬੇ ਸੌਗੰਦੇ ਤੋ ਇਤਬਾਰੇ ਨ ਮਾਂਦ, ਮਰਾ ਜੂਝ ਬਾ ਸ਼ਮਸ਼ੀਰ ਕਾਰੇ ਨ ਮਾਂਦ। ਕਿ ਜੋ ਤੂੰ ਆਪਣੇ ਖੁਦਾ ਦੀਆਂ ਝੂਠੀਆਂ ਸਹੁੰਆਂ ਚੱਕੀਆਂ ਸੀ, ਹੁਣ ਮੈਂ ਉਸ ਤੋਂ ਧੋਖਾ ਨਹੀਂ ਖਾਵਾਂਗਾ। ਤੂੰ ਫਰੇਬੀ ਇਨਸਾਨ ਹੈ ਤੇ ਤੂੰ ਹੁਣ ਮੈਨੂੰ ਮਜਬੂਰ ਕਰ ਦਿੱਤਾ ਹੈ ਸ਼ਸਤਰ ਚੱਕਣ ਤੇ, ਤੇ ਹੁਣ ਵੇਖੀਂ ਤੇਰੀਆਂ ਮੁਗਲਾਂ ਫੌਜਾਂ ਨੂੰ ਕਿਵੇਂ ਭਾਜੜਾਂ ਪੈਂਦੀਆਂ। ਇਹ ਸਿੱਧੀ ਲਲਕਾਰ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਔਰੰਗਜ਼ੇਬ ਨੂੰ। ਇਹ ਚੌਦ੍ਹਵੀਂ ਜੰਗ ਫਿਰ ਗੁਰੂ ਜੀ ਨੇ ਖਿਦਰਾਣੇ ਦੀ ਢਾਬ ਉੱਤੇ ਲੜੀ ਸੀ, ਜਿਸ ਵਿੱਚ ਮੁਗਲਾਂ ਨੂੰ ਭੱਜਣ ਲੱਗਿਆਂ ਰਾਹ ਨਹੀਂ ਸੀ ਲੱਭਾ। ਤੋਈ ਗੁਰਗੇ ਬਾਰਾ ਕਸੀਦਾ ਅਗਰ, ਨਹਿਮ ਨੀਜ਼ ਸ਼ੇਰੇ ਜ਼ੇ ਦਾਮੇ ਬਦਰ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਤੂੰ ਬਾਰਾਂ ਬਘਿਆੜਾਂ ਜਿੰਨਾ ਚਲਾਕ ਹੈ, ਪਰ ਫਿਰ ਵੀ ਤੂੰ ਸ਼ੇਰ ਨੂੰ ਪਿੰਜਰੇ ਵਿੱਚ ਕੈਦ ਕਰਕੇ ਨਹੀਂ ਰੱਖ ਸਕਦਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਸਮੇਂ ਪਤਾ ਸੀ ਕਿ ਕਿਵੇਂ ਉਹਨਾਂ ਨੇ ਧੋਖੇਬਾਜ਼ੀ ਤੇ ਚਲਾਕੀ ਨਾਲ ਉਹ ਕਿਲ੍ਹਾ ਖਾਲੀ ਕਰਵਾਇਆ ਤੇ ਕਿਵੇਂ ਉਹਨਾਂ ਨੇ ਚਲਾਕੀ ਨਾਲ ਇੰਨੇ ਹਮਲੇ ਕੀਤੇ। ਅਗਰ ਬਾਜ਼ ਗੁਫਤੋ ਸੁਨੀਦਤ ਬੇਮਾਸਤ, ਨੁਮਾਇਤ ਤੁਰਾ ਜ਼ਾਦਰੇ ਪਾਕ ਰਾਸਤ, ਬਾ ਮੈਦਾ ਬਿਆ ਖੁਦ ਬੀਤੇ ਗਾਓ ਤਬਰ, ਮਕੂਨ ਖਲਕੇ ਖਲਾਕ ਜ਼ੋਰ ਜਬਰ। ਗੁਰੂ ਜੀ ਇੱਥੇ ਲਲਕਾਰ ਕੇ ਕਹਿੰਦੇ ਹਨ ਕਿ ਜੇ ਤੇਰਾ ਮੇਰੇ ਨਾਲ ਸਾਹਮਣਾ ਹੋ ਗਿਆ ਕਿ ਤੈਨੂੰ ਤੇਰੀ ਆਪਣੀ ਅਸਲੀਅਤ ਦਾ ਪਤਾ ਲੱਗ ਜਾਵੇਗਾ। ਕਿਉਂ ਤੂੰ ਆਪਣੀਆਂ ਬੇਕਸੂਰ ਫੌਜਾਂ ਨੂੰ ਮਰਵਾ ਰਿਹਾ ਹੈ? ਜੇ ਤੇਰੇ ਵਿੱਚ ਇੰਨਾ ਹੀ ਬਲ ਹੈ ਤਾਂ ਤੂੰ ਮੇਰੇ ਨਾਲ ਸਿੱਧਾ ਆ ਕੇ ਟੱਕਰ। ਦੇਖੋ, ਉਸ ਸਮੇਂ ਦਾ ਬਾਦਸ਼ਾਹ ਸੀ ਜਿਸ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਉਹ ਆਪਣੀ ਬਾਦਸ਼ਾਹੀ ਵਿੱਚ ਅੰਨ੍ਹਾ ਹੋਇਆ ਸੀ, ਬੋਲਾ ਹੋਇਆ ਸੀ ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਐਸੀ ਲਲਕਾਰ ਦਿੱਤੀ ਸੀ ਕਿ ਕੋਈ ਵੀ ਸੂਰਮਾ ਜਾਂ ਸੂਰਵੀਰ ਐਸਾ ਸੋਚ ਵੀ ਨਹੀਂ ਸੀ ਸਕਦਾ। ਇਸ ਖੱਤ ਤੋਂ ਬਾਅਦ ਔਰੰਗਜ਼ੇਬ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ ਸੀ ਉਸ ਖਿਦਰਾਣੇ ਦੀ ਢਾਬ ਉੱਤੇ ਜੰਗ ਕਰਨ ਲਈ, ਪਰ ਫਿਰ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਹਵਾ ਨੂੰ ਵੀ ਛੂਹ ਨਹੀਂ ਸਕਿਆ। ਉਸ ਫਤਿਹ ਤੋਂ ਬਾਅਦ ਗੁਰੂ ਜੀ ਨੇ ਇੱਕ ਹੋਰ ਖੱਤ ਲਿਖਿਆ ਸੀ, jafarnama, ਜਿਸ ਨੇ ਔਰੰਗਜ਼ੇਬ ਦੇ ਆਖਰੀ ਸਾਹ ਵੀ ਖੋਹ ਲਏ। ਕਈ ਹੋਰ ਖੱਤ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਹਨ। ਜੇ ਤੁਸੀਂ ਉਹਨਾਂ ਨੂੰ ਵੀ ਜਾਣਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ।